ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ, ਇੱਕ ਸਿਰਮੌਰ ਪਾਰਟੀ ਸੀ ਕਿਸੇ ਟਾਈਮ, ਜਿਹਦੇ ਵਿੱਚ ਜਥੇਦਾਰਾਂ ਦੀ ਬੜੀ ਇੱਜ਼ਤ ਹੁੰਦੀ ਸੀ। ਪਰ ਜਦੋਂ ਦਾ ਇਸ ਪਾਰਟੀ ਦੇ ਵਿੱਚ ਸੁਖਬੀਰ ਬਾਦਲ ਆਇਆ, ਬੀਬਾ ਹਰਸਿਮਰਤ ਕੌਰ ਬਾਦਲ ਆਈ ਹੈ ਤੇ ਬਿਕਰਮ ਮਜੀਠੀਆ, ਇਹਨਾਂ ਨੇ ਪਾਰਟੀ ਖੇਰੂੰ ਖੇਰੂੰ ਕਰ ਦਿੱਤੀ। ਤੇ ਜਥੇਦਾਰ ਆ ਜਿਹੜੇ ਅੱਜ ਸਾਰੇ ਇਸ ਪਾਰਟੀ ਚੋਂ ਨਿਕਲ ਕੇ ਹੋਰ ਰਵਾਇਤੀ ਪਾਰਟੀਆਂ ਦੇ ਵਿੱਚ ਜਾ ਰਹੇ ਹੈ। ਤੇ ਰਹੀ ਗੱਲ ਇਹ ਜਾਣ ਦਾ ਕਾਰਨ ਕੀ ਹੈ ਕਿ ਇਹ ਤਿੰਨੇ ਬੰਦੇ ਪਾਰਟੀ ਦੇ ਵਿੱਚ ਪੈਸੇ ਇਕੱਠੇ ਕਰਨ ਤੇ ਹੋ ਗਏ। ਕਿਸੇ ਨੇ ਟਰਾਂਸਪੋਰਟ ਪਾ ਲਈ, ਕਿਸੇ ਨੇ ਚਿੱਟਾ ਲਿਆਂਦਾ, ਕਿਸੇ ਨੇ ਕੁਛ ਕੀਤਾ। ਤਾਂ ਲੇਕਿਨ ਜਿਹੜਾ ਅਕਾਲੀ ਦਲ ਹੈ, ਉਸ ਤੋਂ ਇਹਨਾਂ ਨੇ ਮੁਨਾਫਾ ਖੱਟਣਾ ਸ਼ੁਰੂ ਕੀਤਾ। ਤੇ ਜਿਹੜੇ ਸਾਡੇ ਵਿਚਾਰੇ ਜਥੇਦਾਰ ਸੀ, ਉਹ ਹੁਣ ਬੜਾ ਮਹਿਸੂਸ ਕਰਦੇ ਹੈ, ਫੀਲ ਵੀ ਕਰਦੇ ਹੈ ਔਰ ਕਹਿੰਦੇ ਵੀ ਹੈ ਵੀ ਯਾਰ, ਅਸੀਂ ਐਵੇਂ ਪਿੰਡਾਂ ਦੇ ਵਿੱਚ ਧੜੇਬੰਦੀਆਂ ਬਣਾ ਕੇ, ਪਾਰਟੀਬਾਜ਼ੀ ਬਣਾ ਕੇ ਲੋਕਾਂ ਨਾਲ ਲੜਦੇ ਰਹੇ ਤੇ ਸਾਡੇ ਤਾਂ ਜੀ 4-4 ਕਿੱਲੇ ਵਿਕ ਗਏ, ਕਿਸੇ ਦੇ 5 ਕਿੱਲੇ ਵਿਕ ਗਏ, ਕਿਸੇ ਦੇ 2 ਕਿੱਲੇ ਵਿਕ ਗਏ, ਕੋਈ ਬਰਬਾਦ ਹੀ ਹੋ ਗਿਆ। ਕਿਉਂਕਿ ਅੱਜ ਜੀ ਫਲਾਨੇ ਨੇ ਆਉਣਾ ਸਾਡੇ ਘਰੇ, ਅੱਜ ਵੱਡੇ ਬਾਦਲ ਨੇ ਆਉਣਾ, ਟੈਂਟ ਲਾਉਣੇ ਔਰ ਜਿਹੜੀਆਂ ਰੈਲੀਆਂ ਕਰਨੀਆਂ, ਤਾਂ ਉਹ ਵਿਚਾਰੇ ਆ ਜਿਹੜੇ ਬਰਬਾਦ ਹੋ ਗਏ। ਇਹ ਬੰਦੇ ਸੈਂਕੜੇ ਬੱਸਾਂ ਪਾ ਲਈਆਂ, ਸੈਂਕੜੇ ਪੈਟਰੋਲ ਪੰਪ ਲਾ ਲਏ, ਹਜ਼ਾਰਾਂ ਏਕੜ ਹੈ ਜਿਹੜੀ ਜ਼ਮੀਨ ਬਣਾ ਲਈ ਇਹਨਾਂ ਨੇ। ਤੇ ਈਵਨ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜਿਹੜਾ ਹੈਗਾ ਪ੍ਰਾਪਰਟੀਆਂ ਖਰੀਦੀਆਂ। ਹਰਿਆਣੇ ਦੇ ਵਿੱਚ ਪਾਣੀ ਦੀ ਸੰਧੀ ਕੀਤੀ ਕਿ ਅਸੀਂ ਉੱਤੋਂ ਉੱਤੋਂ ਝਗੜਾਂਗੇ ਜੀ ਤੇ ਵਿੱਚੋਂ ਅਸੀਂ ਜਿਹੜਾ ਹੈਗਾ ਬਾਲਾਸਰ ਫਾਰਮ ਹੈ, ਉਹਨੂੰ ਅਸੀਂ ਪਾਣੀ ਲੈਣਾ ਹੈ ਤੇ ਅਸੀਂ ਤੁਹਾਡੇ ਅੰਦਰੂਨੀ ਨਾਲ ਹੈ। ਤੇ ਰਹੀ ਗੱਲ ਜਿਹੜੀ ਹੈਗੀ ਹੈ, ਜੋ ਪਹਿਲਾਂ ਵਾਲੇ ਜਥੇਦਾਰ ਸੀ ਜਾਂ ਮਾਸਟਰ ਤਾਰਾ ਸਿੰਘ ਵਰਗੇ ਸੀ, ਉਹ ਜਦੋਂ ਜਿਸ ਦੇ ਵੀ ਘਰੇ ਜਾਂਦੇ ਸੀ ਨਾ, ਰੋਟੀ ਪਾਣੀ ਖਾਂਦੇ, ਗੱਲਬਾਤ ਕਰਦੇ, ਚਾਹ ਪੀਂਦੇ, ਤਾਂ ਕੋਈ ਆਪਣੀ ਮਰਯਾਦਾ ਰੱਖਦੇ ਸੀ ਤੇ ਕੋਈ ਹੀਣ ਨਹੀਂ ਮੰਨਦੇ ਸੀਗੇ। ਤੇ ਰਹੀ ਗੱਲ ਜਿਹੜੀ ਹੁਣ ਇਹ ਸੁਖਬੀਰ ਬਾਦਲ ਹੈ, ਬੀਬੀ ਹਰਸਿਮਰਤ ਕੌਰ ਬਾਦਲ ਨੇ ਤੇ ਸੁਖਬੀਰ ਬਾਦਲ ਨੇ ਅੱਜ ਤੱਕ ਕਿਸੇ ਦੇ ਘਰੇ ਰੋਟੀ ਨਹੀਂ ਖਾਧੀ। ਤੇ ਹਰਸਿਮਰਤ ਕੌਰ ਬਾਦਲ ਦੇ ਪਿਛਲੇ 7 ਸਾਲ ਮੰਤਰੀ ਦੌਰਾਨ ਲੋਕਾਂ ਨੇ ਲੰਗਰ ਲਾਏ, ਟੈਂਟ ਲਾਏ ਘਰੇ, ਪਰ ਈਵਨ ਕਿ ਇਸ ਨੇ ਇੱਕ ਬੁਰਕੀ ਵੀ ਖਾਣੇ ਦੀ ਕਿਸੇ ਦੇ ਘਰੇ ਨਹੀਂ ਖਾਧੀ। ਆਪਣੀ ਰੋਟੀ, ਆਪਣਾ ਪਾਣੀ, ਆਪਣੀ ਚਾਹ ਗੱਡੀ ਦੇ ਵਿੱਚ ਰੱਖਦੀ ਹੈ। ਫਿਰ ਇਹ ਸ਼੍ਰੋਮਣੀ ਅਕਾਲੀ ਦਲ ਕਾਹਦਾ ਹੈ? ਇਹ ਬੰਦੇ ਨੇ ਵਪਾਰੀ, ਵਪਾਰੀ ਨੇ ਆਪਣਾ ਵਪਾਰ ਦੇਖਣਾ ਹੁੰਦਾ ਵੀ ਯਾਰ, ਮੈਂ ਕਿਸੇ ਪਾਸੇ ਘਾਟੇ 'ਚ ਤਾਂ ਨਹੀਂ ਜਾ ਰਿਹਾ।
ਜਿਹੜਾ ਹੁਣ ਸੁਖਬੀਰ ਬਾਦਲ ਹੈ, ਇਹਦੀ ਮਾਰਕੀਟਿੰਗ ਦੀ MBA ਕੀਤੀ ਹੋਈ ਹੈ, ਮਾਸਟਰ ਆਫ ਬਿਜ਼ਨਸ ਐਂਡ administration. ਇਹਨੇ ਸਿਰਫ ਇਕੱਠਾ ਤੇ ਇਕੱਠਾ ਪੈਸਾ ਕਿਵੇਂ ਕਰਨਾ, ਇਹ ਧੰਦਾ ਹੈ। ਹੁਣ ਇਹਦੇ ਨਾਲੋਂ ਵੱਡੇ ਵੱਡੇ ਜਿਹੜੇ ਦਿੱਗਜ ਸੀਗੇ ਉਹ ਜਥੇਦਾਰ ਚਲੇ ਗਏ, ਜਿਹੜੇ 30-30 ਸਾਲਾਂ ਦੇ ਪਾਰਟੀ ਦੇ ਵਿੱਚ ਸੀਗੇ। ਹੁਣ ਆ ਬਠਿੰਡੇ ਤੋਂ ਆਪਾਂ ਗੱਲ ਕਰੀਏ ਤਾਂ ਇਹ ਜੀਤ ਮਹਿੰਦਰ ਸਿੱਧੂ ਆ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬੰਦਾ ਸੀ। 1997 ਦੇ ਵਿੱਚ ਇਹਨੇ ਇਲੈਕਸ਼ਨ ਲੜੀ ਤੇ ਨਵੀਆਂ ਟਾਟਾ ਸੋਮੋ ਗੱਡੀਆਂ ਕੱਢ ਕੇ ਵਰਕਰਾਂ ਨੂੰ ਦਿੱਤੀਆਂ। ਤਲਵੰਡੀ ਤੋਂ ਹੀ ਝਗੜਿਆ ਸੀ, ਸੌਰੀ ਝਗੜਿਆ ਨਹੀਂ, ਲੜਿਆ ਸੀ ਚੋਣ। ਇਹ ਸ਼੍ਰੋਮਣੀ ਅਕਾਲੀ ਦਲ ਚੋਂ ਗਿਆ ਕਾਂਗਰਸ 'ਚ, ਅੱਜ ਇਹਨਾਂ ਦਾ ਵਿਰੋਧੀ ਧਿਰ ਦਾ ਜਿਹੜਾ ਉਮੀਦਵਾਰ ਬਣਿਆ ਹੋਇਆ। ਫਿਰ ਰਾਮਪੁਰੇ ਤੋਂ ਜਗਦੀਪ ਸਿੰਘ ਨਕਈ, ਉਹਨੂੰ ਜਲੀਲ ਕੀਤਾ ਗਿਆ, ਵਰਤਿਆ ਗਿਆ, ਪਰਚੇ ਹੋਏ ਉਹਦੇ ਤੇ, ਜੇਲ੍ਹਾਂ ਕੱਟੀਆਂ। ਈਵਨ ਕਿ ਉਹਦੀ ਇੱਕ ਇੰਟਰਵਿਊ ਦੇਖੀ ਸੀ ਮੈਂ ਜਗਦੀਪ ਨਕਈ ਦੀ, ਉਹ ਕਹਿੰਦਾ ਜੀ ਮੈਨੂੰ ਵੀ ਇਹਨਾਂ ਨੇ ਲੁੱਟ ਲਿਆ, ਲੋਕਾਂ ਨੂੰ ਤਾਂ ਲੁੱਟਣਾ ਹੀ ਸੀ, ਮੇਰਾ ਵੀ ਬਹੁਤ ਵੱਡਾ ਨੁਕਸਾਨ ਕਰਤਾ। ਤੇ ਹੋਰ ਅਨੇਕਾਂ ਜਥੇਦਾਰ ਆ ਜਿਹੜੇ ਛੋਟੇ ਵਿਚਾਰੇ ਸਰਕਲ ਪ੍ਰਧਾਨ ਸੀ, ਪਿੰਡਾਂ ਦੇ ਵਿੱਚੋਂ ਗਏ ਸੀ, ਜਿਨ੍ਹਾਂ ਕੋਲੇ 2-2 ਕਿੱਲੇ 4-4 ਕਿੱਲੇ ਜ਼ਮੀਨ ਸੀ, ਉਹ ਬਰਬਾਦ ਕਰਤੇ ਇਹਨਾਂ ਨੇ। ਤੇ ਦੂਸਰੀ ਗੱਲ ਹੈ ਜਿਹੜੀ ਇਹਨਾਂ ਨੇ ਕੀ ਕੀਤਾ ਹੈ ਵੀ ਸਭ ਤੋਂ ਵੱਡੀ ਗੱਲ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀਗਾ ਉਹ ਨਾਲ ਸ਼੍ਰੋਮਣੀ ਕਮੇਟੀ ਨੂੰ ਨਾਲ ਲੈ ਕੇ, ਨਾਲ ਧਾਰਮਿਕ ਵਿਵਸਥਾ ਉਹਦੀ ਦੇਖ ਰੇਖ ਕਰਨੀ, ਉਹਨੂੰ ਨਾਲ ਲੈ ਕੇ ਚੱਲਦਾ ਸੀ। ਹੁਣ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਗੰਦ ਪਾਤਾ। ਉਹ ਸੁੱਚਾ ਲੰਗਾਹ ਬੋਲੀ ਜਾਂਦਾ ਉੱਥੇ, ਸੁੱਚਾ ਲੰਗਾਹ ਦੀ ਇੱਕ ਇੰਟਰਵਿਊ ਆਈ ਆ ਬਹੁਤ ਵੱਡੀ, ਮੈਂ ਕਹਿੰਦਾ ਇਕੱਠ ਕਰੂੰਗਾ, ਮੇਰੇ 'ਚ ਜੇ ਜ਼ਰੂਰਤ ਹੋਈ, ਸੁਖਬੀਰ ਬਾਦਲ ਨੇ ਜੇ ਮੇਰੀ ਨਾ ਮੰਨੀ। ਜਦੋਂ ਇਹੋ ਜਿਹੇ ਬੰਦੇ ਪਾਰਟੀ ਵਿੱਚ ਆ ਗਏ ਸੀ ਜਿਹੜੇ ਜਨਾਨੀਆਂ ਨੂੰ ਉੱਤੋਂ ਪਏ ਫੜੇ, ਤੇ ਇਹ ਬੰਦੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਕੀ ਲਿਆਉਣਗੇ? ਇਹਨਾਂ ਨੇ ਸਿਰਫ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਵਿੱਚ ਵੱਡੇ ਘਪਲੇ ਕੀਤੇ ਆ। ਅਫਸਰਸ਼ਾਹੀ ਨਾਲ ਰਲੀ ਵੀ ਸੀ, ਪ੍ਰਮੋਟਡ ਅਫਸਰ ਸੀਗੇ ਇਹਨਾਂ ਕੋਲੇ, ਥੱਲੇ ਤੋਂ ਚੱਕ ਕੇ ਤਾਹਾਂ ਤੱਕ ਲਾ ਕੇ ਤੇ ਰੁਪਈਆ ਇਕੱਠਾ ਕਰਿਆ। ਜਿਹੜੀ ਹੁਣ ਗੱਲ ਇਹ ਪੰਜਾਬ ਬਚਾਓ ਯਾਤਰਾ ਦੀ ਕਰਦੇ ਆ, ਹੁਣ ਕੱਢੀਆਂ ਇਹਨਾਂ ਨੇ ਰੈਲੀਆਂ, ਪੰਜਾਬ ਉਜਾੜਿਆ ਕਿਹਨੇ ਹੈ? ਪੰਜਾਬ ਉਜਾੜਿਆ ਕਿਹਨੇ ਹੈ? ਜਿਸ ਸਟੇਟ ਦਾ 5 ਵਾਰੀ ਦਾ ਮੁੱਖ ਮੰਤਰੀ ਹੋਵੇ ਤੇ ਉਹ ਰਾਜ ਭਾਗ ਕਦੇ ਵੀ ਉਹਨਾਂ ਕੋਲੋਂ ਜਾਂਦਾ ਨਹੀਂ ਹੁੰਦਾ। ਮਹਾਰਾਜਾ ਰਣਜੀਤ ਸਿੰਘ 22 ਮਿਸਲਾਂ ਜਿੱਤ ਕੇ ਕੰਧਾਰ ਤੱਕ ਰਾਜ ਕੀਤਾ ਤੇ ਅੱਜ ਉਹਨੂੰ ਦੁਨੀਆ ਯਾਦ ਕਰਦੀ ਹੈ। ਉਸ ਟਾਈਮ ਦੇ ਜਿਹੜੇ ਬਜ਼ੁਰਗ ਸਾਡੇ ਦੱਸਦੇ ਹੈ ਵੀ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਵੇਲੇ ਜੇ ਕੋਈ ਬੱਕਰੀ ਦੇ ਸੋਨੇ ਦਾ ਹੰਸ ਪਾ ਦਿੰਦਾ, ਇੱਕ ਐਗਜ਼ਾਮਪਲ ਹੈ ਉਹਨਾਂ ਦੀ, ਤਾਂ ਇਹ ਜੇ ਛੱਡ ਦਿੰਦੇ ਤਾਂ ਕੋਈ ਲਾਹੁਣ ਦੀ ਜ਼ਰੂਰਤ ਨਹੀਂ ਸੀ। ਤੇ ਇਹ ਬਾਦਲ ਕਿਆਂ ਨੇ ਸਾਡਾ ਪੰਜਾਬ ਹੈ ਜਿਹੜਾ ਬਿਹਾਰ ਬਣਾਤਾ। ਜੇ ਰਾਤ ਨੂੰ ਤੁਸੀਂ ਗੱਡੀ ਗਲੀ 'ਚ ਖੜ੍ਹਾ ਦਿਓ, ਇਹ ਨਹੀਂ ਪਤਾ ਤੁਹਾਡੇ ਟਾਇਰ ਲਾਹ ਕੇ ਲੈ ਜੇ, ਸੁੱਤੇ ਪਿਆਂ ਦੇ ਤੁਹਾਡੇ ਕੱਪੜੇ ਹੀ ਲਾਹ ਕੇ ਲੈ ਜੇ ਕੋਈ। ਇਹਨਾਂ ਨੇ ਆਹ ਹਾਲਾਤ ਪੈਦਾ ਕਰਤੇ। ਜਥੇਦਾਰਾਂ ਨੂੰ ਵਿਚਾਰਿਆਂ ਨੂੰ, ਗਰੀਬ ਬੰਦਿਆਂ ਨੂੰ ਗਰੀਬ ਕਰਤਾ, ਲੁੱਟਿਆ ਤੇ ਆਪਣੀ ਜਿਹੜੇ ਹੈਂਕੜਬਾਜ਼ ਇਕੱਠੇ ਕਰਕੇ ਉਹਨਾਂ ਨੂੰ ਕਬਜ਼ੇ ਕਰਾਏ। ਬੱਸਾਂ ਤੇ ਕਬਜ਼ੇ ਕਿਵੇਂ ਕਰਨੇ ਆ, ਅੱਡਿਆਂ ਤੇ ਕਬਜ਼ੇ ਕਿਵੇਂ ਕਰਨੇ ਆ, ਰੂਟਾਂ ਤੇ ਕਬਜ਼ੇ ਕਿਵੇਂ ਕਰਨੇ ਆ, ਮਾਈਨਿੰਗ ਤੇ ਕਬਜ਼ੇ ਕਿਵੇਂ ਕਰਨੇ ਆ, ਨਗਰ ਕਮੇਟੀਆਂ ਤੇ ਕਿਵੇਂ, ਨਗਰ ਕੌਂਸਲਾਂ ਤੇ ਕਬਜ਼ੇ ਕਿਵੇਂ ਕਰਨੇ ਆ, ਟਰੱਕ ਯੂਨੀਅਨ ਤੇ ਕਬਜ਼ੇ ਕਿਵੇਂ ਕਰਨੇ ਆ। ਈਵਨ ਕਿ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਵੀ ਵਿੰਗ ਬਣਾਤੇ, ਜਿਹੜੇ ਸਟੂਡੈਂਟਾਂ ਨੇ ਅੱਜ ਪੜ੍ਹ ਕੇ ਕਿਸੇ ਨੇ ਜੱਜ ਲੱਗਣਾ ਹੈ, ਮਾਸਟਰ ਲੱਗਣਾ ਹੈ, ਵਕੀਲ ਬਣਨਾ ਹੈ, IPS, IRS, IFS, IAS ਕਰਨੀ ਸੀ, ਉਹਨਾਂ ਨੂੰ ਪਾਰਟੀ ਬਾਜ਼ੀ ਵਿੱਚ ਪਾ ਕੇ, ਝਗੜੇ ਕਰਾ ਕੇ ਜੇਲ੍ਹਾਂ 'ਚ ਬੈਠੇ ਨੇ ਉਹ ਬੰਦੇ। ਅੱਜ ਸਾਡੇ ਸਟੂਡੈਂਟ ਆ ਜਿਹੜੇ ਜੇਲ੍ਹਾਂ 'ਚ ਬੈਠੇ ਨਾ, ਉਹ ਕ੍ਰਾਈਮ ਕਰ ਕਰਕੇ, ਕ੍ਰਾਈਮ ਕਰ ਕਰਕੇ ਗੈਂਗਸਟਰ ਬਣ ਗਏ, ਅਪਰਾਧੀ ਕਿਸਮ ਦੇ ਬਣਾਤੇ, ਜਿਨ੍ਹਾਂ ਨੂੰ BC bad character ਬਣਾਤਾ, ਥਾਣਿਆਂ 'ਚ ਫੋਟੋਆਂ ਲੱਗ ਗਈਆਂ, ਉਹਨਾਂ ਦਾ ਕੈਰੀਅਰ ਹੀ ਰੋਲ ਦਿੱਤਾ। ਸੋ ਵੀਰੋ, ਇਹ ਜਿਹੜੇ ਸਾਡਾ ਅਕਾਲੀ ਦਲ ਹੈ, ਇਹਨਾਂ ਨੇ ਖਤਮ ਕੀਤਾ ਬਾਦਲ ਕਿਆਂ ਨੇ। ਜੇ ਇਹਨਾਂ ਲੋਕਾਂ ਨੇ ਸੁਰਜੀਤ ਕਰਨਾ ਹੈ ਤਾਂ ਇਹਨਾਂ ਨੂੰ ਇਸ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਕਿਉਂਕਿ ਅਸੀਂ ਤਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੰਮ ਕਰਦੇ ਹਾਂ, ਲੰਬੇ ਸਮੇਂ ਤੋਂ ਕਰਦੇ ਹਾਂ, 2001 ਤੋਂ। ਉਹ ਤੋਂ ਨਾ ਅੱਜ ਬਾਹਰ ਜਾਈਏ ਨਾ ਕੱਲ੍ਹ ਜਾਈਏ, ਕਿਉਂਕਿ ਉਹ ਇੱਕ ਮਰਯਾਦਾ ਵਾਲੀ ਪਾਰਟੀ ਹੈ। ਇੱਕ ਵਰਕਰ ਦਾ ਵੀ ਓਨਾ ਸਤਿਕਾਰ ਹੈ ਤੇ ਇੱਕ ਮੰਤਰੀ ਦਾ ਵੀ ਓਨਾ ਸਤਿਕਾਰ ਹੈ। ਅਸੀਂ ਤਾਂ ਇਸ ਲੰਬੇ ਸਮੇਂ ਤੋਂ ਆਪਣਾ ਇਸ ਮਾਧਿਅਮ ਰਾਹੀਂ ਦੱਸ ਰਹੇ ਹਾਂ ਵੀ ਅਸੀਂ ਤਾਂ ਭਾਈ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ। ਜੇ ਮਾੜੇ ਹੈ ਤਾਂ ਸਮਾਜ ਵਿੱਚ ਮਾੜੇ ਹੀ ਹੈ, ਜੇ ਚੰਗੇ ਹੈ ਤਾਂ ਚੰਗੇ ਹੈ, ਪਰ ਦਲ ਬਦਲੂ ਨਹੀਂ ਹੈਗੇ। ਜਿਵੇਂ ਇਹਨਾਂ ਦੇ ਮਖੌਟੇ ਪਾਏ ਹੋਏ ਆ, ਇਹ ਕਹਿਣੀ ਦੇ ਕੁਛ ਹੋਰ ਨੇ, ਕਰਨੀ ਦੇ ਕੁਛ ਹੋਰ ਨੇ। ਸੋ ਅੱਜ ਆਪਣੇ ਕੋਲੇ ਕੀ ਹੈ, ਇੱਕ ਬਟਨ ਹੈ। ਮੈਂ ਇਸ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਸ ਪਰਿਵਾਰ ਨੂੰ ਲਾਂਭੇ ਕੀਤਾ ਜਾਵੇ, ਸਾਡੀ ਨਸਲ ਬਚ ਜੂ, ਸਾਡਾ ਧਰਮ ਬਚ ਜੂ, ਸਾਡੀ ਸੰਪਤੀ ਬਚ ਜੂ, ਸਾਡਾ ਵਾਤਾਵਰਨ ਬਚ ਜੂ ਔਰ ਸਾਡਾ ਸਾਰਾ ਕੁਝ ਹੀ ਬਚ ਜੂ, ਆਉਣ ਵਾਲੀ ਪਨੀਰੀ ਵੀ ਬਚ ਜੂਗੀ। ਤੋ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਇਓ, ਇਹ ਮੇਰਾ ਇੱਕ ਬੇਨਤੀ ਸੀਗੀ ਤੇ ਮੈਨੂੰ ਲੱਗਦਾ ਹੈ ਵੀ ਸਾਡੇ ਜਿਹੜੇ ਸੁਣਨ ਵਾਲੇ ਉਹ ਪ੍ਰਵਾਨ ਕਰਨਗੇ। ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।